ਜੈਕਸਨ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਾਘਾ ਪੁਰਾਣਾ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਆਪਣੀਆਂ ਆਪਣੀਆਂ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਇਸ ਟਾਈਮ, ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਪਿੰਡ ਕਾਲੇਕੇ, ਜਿਹੜਾ ਕਾਲੇਕੇ ਪਿੰਡ ਬਾਘਾ ਪੁਰਾਣਾ ਹਲਕੇ 'ਚ ਪੈਂਦਾ ਹੈ, ਇੱਥੇ ਅੱਜ ਤਜਿੰਦਰ ਸਿੰਘ ਗਿੱਲ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕਾਂਗਰਸ ਪਾਰਟੀ ਰੱਖੀ ਗਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਸਰਦਾਰ ਭੋਲਾ ਸਿੰਘ ਬਰਾੜ ਜੋ ਕਿ ਕਾਂਗਰਸ ਪਾਰਟੀ ਦੇ ਆਗੂ ਹੈਗੇ ਆ ਤੇ ਉਹਨਾਂ ਦੇ ਨਾਲ ਸਰਦਾਰ ਅਮਰਜੀਤ ਸਿੰਘ ਬਰਾੜ ਤੇ ਉਹਨਾਂ ਦੇ ਨਾਲ ਸਰਦਾਰ ਜੋਧਾ ਸਿੰਘ ਬਰਾੜ ਤੇ ਬਲਵੰਤ ਸਿੰਘ ਸੂਬੇਦਾਰ ਤੇ ਬਿੱਟੂ ਮਿੱਤਲ, ਹੋਰ ਵੀ ਕਈ ਆਗੂ ਜਿਹੜੇ ਇੱਥੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਸਦੇ ਪਏ ਹੈਗੇ ਆ।
ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਗਈਆਂ। ਤੇ ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਇਸ ਟਾਈਮ, ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਪਿੰਡ ਕਾਲੇਕੇ, ਜਿਹੜਾ ਕਾਲੇਕੇ ਪਿੰਡ ਬਾਘਾ ਰੱਖੀ ਗਈ ਹੈ, ਸਰਦਾਰ ਸਿੰਘ ਬਰਾੜ ਤੇ ਕਾਂਗਰਸ ਹੈਗੇ ਆ ਸਰਦਾਰ, ਤੇ ਉਹਨਾਂ
ਤੇ ਖਾਸ ਕਰਕੇ ਜੇ ਅਗਰ ਪਿੰਡ ਕਾਲੇਕੇ ਦੀ ਗੱਲ ਕਰੀਏ, ਛੋਟਾ ਪਿੰਡ ਆ, ਉਸਦੇ ਬਾਵਜੂਦ ਵੀ ਵੱਡਾ ਇਕੱਠ ਆ ਇਸ ਟਾਈਮ ਜਿਹੜਾ ਤਜਿੰਦਰ ਸਿੰਘ ਕਾਲੇਕੇ ਵੱਲੋਂ ਕੀਤਾ ਗਿਆ।
ਹੋਰ ਵੀ ਕਈ
ਤੇ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਹੈਗੇ, ਇਹਦਾ ਮੁੱਖ ਏਜੰਡਾ ਕੀ ਹੋਊਗਾ, ਇਹਦੇ ਸੰਬੰਧ ਵਿੱਚ ਅਸੀਂ ਆਗੂਆਂ ਨਾਲ ਗੱਲਬਾਤ ਵੀ ਕਰਾਂਗੇ।
ਪਏ ਹੈਗੇ ਆ। ਵੱਡਾ ਤਜਿੰਦਰ ਸਿੰਘ ਕਾਲੇਕੇ ਵੱਲੋਂ ਕੀਤਾ
ਤੇ ਪਰ ਉਸ ਗੱਲ ਨੂੰ ਵਿਰਾਮ ਜ਼ਰੂਰ ਲਾ ਦਿੱਤਾ ਗਿਆ, ਉਸ ਗੱਲ ਨੂੰ ਰੋਕ ਜ਼ਰੂਰ ਦਿੱਤਾ ਗਿਆ, ਜੋ ਕਿ ਲੋਕ ਕਹਿੰਦੇ ਸੀ ਕਿ ਕਾਂਗਰਸ ਪਾਰਟੀ ਜਿਹੜੀ ਬਾਘਾ ਪੁਰਾਣਾ ਲੀਡਰਲੈਸ ਹੈਗੀ ਆ ਤੇ ਕੋਈ ਇੱਥੇ ਗੱਲਬਾਤ ਨਹੀਂ ਹੋ ਰਹੀ, ਕਿਉਂਕਿ ਪਿਛਲੀਆਂ ਚੋਣਾਂ ਦੇ ਵਿੱਚ ਜਾਂ ਉਹ ਸਰਪੰਚ ਦੀਆਂ ਚੋਣਾਂ ਹੋਣ ਜਾਂ ਨਗਰ ਕੌਂਸਲ ਦੀਆਂ ਚੋਣਾਂ ਹੋਣ, ਤੇ ਉਸ ਟਾਈਮ ਕਾਂਗਰਸ ਪਾਰਟੀ ਨੇ ਕੋਈ ਵਧੀਆ ਸਰਗਰਮੀ ਨਾਲ ਭਾਗ ਨਹੀਂ ਲਿਆ ਸੀ।
ਅਸੀਂ ਤੇ ਪਰ ਦਿੱਤਾ ਗਿਆ ਜੋ ਕਹਿੰਦੇ ਸੀ ਇੱਥੇ ਗੱਲ ਉਹ ਸਰਪੰਚ ਦੀਆਂ ਚੋਣਾਂ ਹੋਣ ਜਾਂ ਚੋਣਾਂ ਹੋਣ ਤੇ ਉਸ ਟਾਈਮ
ਪਰ ਹੁਣ ਉਸ ਤੋਂ ਉਹਨਾਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਅਗਾਊਂ ਆਪਣੀਆਂ ਮੀਟਿੰਗਾਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵੀ ਹੋਣੀਆਂ।
ਭਾਗ ਨਹੀਂ ਲਿਆ। ਹੁਣ
ਤੇ ਜੇ ਅਗਰ ਆਪਾਂ ਇਹ ਮੰਨੀਏ ਤਾਂ ਅੱਜ ਇਹ ਅਗੇਤੀਆਂ ਮੀਟਿੰਗਾਂ ਜਿਹੜੀਆਂ ਕਾਂਗਰਸ ਪਾਰਟੀ ਦੇ ਲੀਡਰਾਂ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ।
ਚੋਣਾਂ ਨੂੰ ਲੈ ਕੇ ਗਾਉਂ ਸ਼ੁਰੂ ਕਰ
ਤੇ ਸਰਦਾਰ ਭੋਲਾ ਸਿੰਘ ਬਰਾੜ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਸਰਦਾਰ ਅਮਰਜੀਤ ਸਿੰਘ ਬਰਾੜ ਨਾਲ ਵੀ ਗੱਲਬਾਤ ਕਰਾਂਗੇ, ਜਿਹੜੀ ਇਸ ਮੀਟਿੰਗ ਦਾ ਮੁੱਖ ਏਜੰਡਾ ਕੀ ਹੈਗਾ।
ਆਪਾਂ ਇਹ ਵੱਲੋਂ
ਆਓ ਆਪਾਂ ਗੱਲਬਾਤ ਕਰਦੇ ਹਾਂ ਇੱਕ ਵਾਰ। ਤਸਵੀਰਾਂ ਤੁਸੀਂ ਇੱਕ ਵਾਰ ਜ਼ਰੂਰ ਦੇਖ ਲਓ, ਕਿਉਂਕਿ ਤਸਵੀਰਾਂ ਦੇ ਵਿੱਚ ਸਾਰੇ ਇਹ ਪਿੰਡ ਵਾਸੀ ਹੈਗੇ ਆ ਤੇ ਉਹ ਜਿਹੜੇ ਲੀਡਰ ਇੱਥੇ ਪਹੁੰਚੇ ਹੋਏ ਆ।
ਕਰਾਂਗੇ, ਗੱਲਬਾਤ ਕਰਾਂਗੇ
ਆਓ ਗੱਲਬਾਤ ਕਰਦੇ ਹਾਂ ਭੋਲਾ ਸਿੰਘ ਬਰਾੜ ਤੇ ਅਮਰਜੀਤ ਸਿੰਘ ਬਰਾੜ ਦਾ ਇਸ ਮੀਟਿੰਗ ਦੇ ਸੰਬੰਧ 'ਚ ਕੀ ਕਹਿਣਾ।
ਕੀ ਹੈ। ਦੇਖ ਲਓ, ਕਿਉਂਕਿ ਤਸਵੀਰਾਂ ਦੇ ਵਿੱਚ ਸਾਰੇ ਇਹ
ਬਹੁਤ ਵੱਡੀ ਮੀਟਿੰਗ ਕੀਤੀ ਪਿੰਡ ਕਾਲੇਕੇ ਵਿਖੇ, ਕੀ ਕਹੋਗੇ ਜੀ?
ਪਹੁੰਚੇ ਹੋਏ ਆ। ਆਓ ਗੱਲਬਾਤ।
ਕਾਲੇਕੇ ਮੀਟਿੰਗ ਜਿਹੜੀ ਹੋਈ ਹੈ, ਇਹਦੇ 'ਚ ਰਾਜਨੀਤਿਕ ਤੌਰ ਤੇ ਸਾਰੇ ਨਗਰ ਨਿਵਾਸੀਆਂ ਦੇ ਜਿਹੜੇ ਮੋਹਤਬਾਰ ਆਦਮੀ ਹੈ, ਸਰਦਾਰ ਜਸਮੇਲ ਸਿੰਘ ਸਾਬਕਾ ਸਰਪੰਚ ਸਵਰਗਵਾਸੀ, ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਹੈ, ਕਿਉਂਕਿ ਉਹ ਕਾਂਗਰਸ ਦਾ ਪਹਿਲਾਂ ਤੋਂ ਬੜੇ ਲੰਮੇ ਸਮੇਂ ਤੋਂ ਇਹ ਸਾਰਾ ਪਰਿਵਾਰ ਜਿਹੜਾ ਕਾਂਗਰਸ ਦਾ ਮੁੱਢ ਸੀ ਔਰ ਪਿੰਡਾਂ 'ਚ ਲੰਮੇ ਸਮੇਂ ਤੋਂ ਇਹਨਾਂ ਨੇ ਕੰਮ ਕੀਤਾ। ਅੱਜ ਇਸ ਕਰਕੇ ਸਾਰੇ ਕਾਂਗਰਸ ਪਾਰਟੀ ਦੇ ਪੁਰਾਣੇ ਵਰਕਰ ਜਿਹੜੇ ਉਹ ਇਕੱਠੇ ਹੋ ਕੇ ਉਹਨਾਂ ਸਾਰਿਆਂ ਨੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਰਾਜਨੀਤਿਕ ਤੌਰ ਤੇ ਚੋਣਾਂ ਹੋਣੀਆਂ, ਉਹਨਾਂ 'ਚ ਸਾਰੇ ਲੋਕਾਂ ਨੂੰ ਸਰਗਰਮ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ। ਤੇ ਅੱਜ ਪਹਿਲੀ ਮੀਟਿੰਗ ਸੀ, ਅੱਜ ਇੱਥੋਂ ਅਸੀਂ ਮੁੱਢ ਬੰਨ੍ਹਿਆ। ਸਾਨੂੰ ਉਮੀਦ ਹੈ ਕਿ ਇੱਥੋਂ ਸਾਡੀ ਜਿਹੜਾ ਮੁੱਢ ਹੈ ਇਹ ਇੰਨਾ ਤਕੜਾ ਹੋਏਗਾ ਕਿ ਸਾਰੇ ਪਿੰਡਾਂ 'ਚ, ਬਾਘੇ ਪੁਰਾਣੇ ਹਲਕੇ 'ਚ ਅਸੀਂ ਹਰ ਪਿੰਡ, ਹਰ ਮੁਹੱਲੇ 'ਚ ਜਾਵਾਂਗੇ ਤੇ ਆਪਣੀ ਕਾਂਗਰਸ ਪਾਰਟੀ ਦੀ ਜਿਹੜੀ ਉਹ ਗੱਲ ਕਰਾਂਗੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ।
ਬਰਾੜ ਸਾਹਿਬ, ਇਹ ਗੱਲ ਕੀਤੀ ਵੀ ਮੁੱਢ ਬੰਨਿਆ ਅੱਜ ਤੋਂ, ਕਿਹੜੇ ਇਲੈਕਸ਼ਨ ਨੂੰ ਦੇਖਦੇ ਸ਼ੁਰੂਆਤ ਕੀਤੀ ਗਈ ਅੱਜ? ਇਲੈਕਸ਼ਨ ਕਿਹੜੇ ਸ਼ੁਰੂਆਤ ਦੀ?
ਇਲੈਕਸ਼ਨ ਸਾਰੇ, ਚਾਹੇ ਉਹ ਬਲਾਕ ਸੰਮਤੀ ਦੇ ਹੋਣ, ਜ਼ਿਲ੍ਹਾ ਪ੍ਰੀਸ਼ਦ ਦੇ ਹੋਣ, ਚਾਹੇ ਕੋਈ ਹੋਰ ਇਲੈਕਸ਼ਨ ਹੋਵੇ, ਚਾਹੇ ਉਹ ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਤਾਂ ਹਰ ਸਾਲ ਕੋਈ ਨਾ ਕੋਈ ਆਉਂਦੀ ਰਹਿੰਦੀ ਹੈ, ਜਾਂ ਵਿਧਾਨ ਸਭਾ ਦੀਆਂ ਆਉਣ, ਸਾਰੀਆਂ ਇਲੈਕਸ਼ਨਾਂ ਲਈ ਅਸੀਂ ਆਪਦੀ ਤਿਆਰੀ ਕਰਾਂਗੇ, ਕਾਂਗਰਸ ਪਾਰਟੀ ਨੂੰ ਇਕਮੁੱਠ ਕਰਾਂਗੇ ਔਰ ਕਾਂਗਰਸ ਪਾਰਟੀ ਨੂੰ ਇਕੱਠੇ ਤਕੜੇ ਕਰਾਂਗੇ।
ਤੁਸੀਂ ਮੀਟਿੰਗ ਕੀਤੀ ਹੈ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜੇ ਸਾਡੇ ਟਕਸਾਲੀ ਪਰਿਵਾਰ ਸੀਗੇ, ਉਹ ਘਰਾਂ ਦੇ ਵਿੱਚ ਬੈਠੇ ਸਨ। ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਸਵਰਗਵਾਸੀ, ਮੇਰੇ ਪਿਤਾ ਸਮਾਨ ਸਵਰਗਵਾਸੀ ਸਰਦਾਰ ਜਸਮੇਰ ਸਿੰਘ ਜੀ ਗਿੱਲ, ਜੋ ਸਾਬਕਾ ਸਰਪੰਚ ਇਸ ਨਗਰ ਦੇ ਰਹੇ ਆ, ਜਿਨ੍ਹਾਂ ਨੇ ਇਸ ਪਰਿਵਾਰ ਨੇ ਆਪਣੇ ਖੂਨ ਪਸੀਨੇ ਨਾਲ ਕਾਂਗਰਸ ਪਾਰਟੀ ਦਾ ਝੰਡਾ ਇੱਥੇ ਹਮੇਸ਼ਾ ਬੁਲੰਦ ਰੱਖਿਆ ਗਾ, ਜਿਨ੍ਹਾਂ ਨੇ ਸਾਡੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨਾਲ ਜੇਲ੍ਹਾਂ ਵੀ ਕੱਟੀਆਂ, ਪਰ ਉਹਨਾਂ ਨਾਲ ਜੋ ਪਿਛਲੇ ਅਰਸੇ ਦੌਰਾਨ ਧੱਕੇ ਹੇਬੇ ਹੋਏ ਆ, ਉਹ ਮੌਜੂਦ ਸਨ। ਅਸੀਂ ਸਾਰੀ ਟੀਮ ਨੇ ਕੁਝ ਦਿਨ ਪਹਿਲਾਂ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਤੇ ਟਕਸਾਲੀ ਪਰਿਵਾਰ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਵਿੱਚ ਅਸੀਂ ਮੀਟਿੰਗਾਂ ਸ਼ੁਰੂ ਕਰੀਏ, ਜਿਨ੍ਹਾਂ ਦਾ ਬਹੁਤ ਵੱਡਾ ਜਨਆਧਾਰ ਆ ਆਪਣੇ ਪਿੰਡਾਂ ਦੇ ਵਿੱਚ। ਅੱਜ ਅਸੀਂ ਉਸ ਲੜੀ ਤਹਿਤ ਪਹਿਲੇ ਦਿਨ ਪਿੰਡ ਕਾਲੇਕੇ ਤੋਂ ਸਾਡੇ ਸਵਰਗਵਾਸੀ ਸਰਦਾਰ ਜਸਮੇਲ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੀ ਖਿੜੀ ਹੋਈ ਫੁਲਵਾੜੀ ਵੱਲੋਂ ਜੋ ਇਹ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀਗਾ ਤੇ ਅੱਜ ਪੂਰਾ ਨਗਰ ਇਸ ਪਿੰਡ ਦਾ ਇੱਥੇ ਇਸ ਮੀਟਿੰਗ ਦੇ ਵਿੱਚ ਪਹੁੰਚਿਆ। ਬਹੁਤ ਵੱਡਾ ਇਕੱਠ ਹੋਇਆਗਾ ਤੇ ਜਿਹੜੇ ਕਾਂਗਰਸੀਆਂ ਦੇ ਸਾਰੀ ਸਾਡੀ ਟੀਮ ਦੇ ਆਉਣ ਨਾਲ, ਸਾਰੇ ਕਾਂਗਰਸੀ ਦੇ ਇਕੱਠੇ ਹੋਣ ਨਾਲ ਇਹਨਾਂ ਦੇ ਹੌਸਲੇ ਬੁਲੰਦ ਹੋਏ ਆ। ਇਹਨਾਂ ਦੇ ਬੁਲੰਦ ਹੌਸਲਿਆਂ ਨਾਲ ਜਿਹੜੇ ਆਉਣ ਵਾਲੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਵਿਧਾਨ ਸਭਾ ਇਲੈਕਸ਼ਨ, ਜੋ ਵੀ ਇਲੈਕਸ਼ਨ ਆਊਗਾ, ਅਸੀਂ ਬੜੀ ਦ੍ਰਿੜਤਾ ਔਰ ਦਲੇਰੀ ਨਾਲ ਲੜਾਂਗੇ ਔਰ ਆਪਣੀ ਕਾਂਗਰਸ ਪਾਰਟੀ ਦੀ ਪਿੰਡ ਪਿੰਡ ਜਾ ਕੇ ਮਜ਼ਬੂਤੀ ਲਈ ਕੰਮ ਕਰਾਂਗੇ ਤੇ ਪੂਰੇ ਜਿਹੜੇ ਪੂਰੇ ਹਲਕੇ ਦੇ ਸੁੱਤੇ ਪਏ ਮਾਯੂਸ ਹੋਏ ਕਾਂਗਰਸੀਆਂ ਨੂੰ ਦੁਬਾਰਾ ਜਗਾ ਕੇ ਤੇ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਇਹੋ ਜਿਹੀਆਂ ਮੀਟਿੰਗਾਂ ਹੋਰ ਵੀ ਹੁੰਦੀਆਂ ਰਹਿਣਗੀਆਂ?
ਹਮੇਸ਼ਾ ਅਸੀਂ ਕਰਦੇ ਰਵਾਂਗੇ। ਹਰ ਮਹੀਨੇ 'ਚ ਇੱਕ ਦੋ ਮੀਟਿੰਗਾਂ ਹਰ ਮਹੀਨੇ ਕਰਿਆ ਕਰਾਂਗੇ। ਇਕੱਲੇ ਇਕੱਲੇ ਪਿੰਡ ਅਸੀਂ ਜਾਣਾ, ਇਕੱਲੇ ਇਕੱਲੇ ਪਿੰਡ ਮੀਟਿੰਗਾਂ ਕਰਨੀਆਂ, ਇਕੱਲੇ ਇਕੱਲੇ ਸ਼ਹਿਰ ਦੇ ਵਾਰਡ ਦੀਆਂ ਮੀਟਿੰਗਾਂ ਕਰਨੀਆਂ।
ਇੱਕ ਧੜੇਬਾਜ਼ੀ ਬਹੁਤ ਆ ਕਾਂਗਰਸ ਦਾ ਚਾਹੇ, ਇਹ ਕਿਵੇਂ ਹੈ?
ਕੋਈ ਧੜੇਬੰਦੀ ਨਹੀਂ, ਸਾਡੇ ਸਾਰੇ ਭਰਾ, ਸਾਰਿਆਂ ਨੂੰ ਅਸੀਂ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਤੁਹਾਨੂੰ ਸਾਰੇ ਇੱਕ ਪਲੇਟਫਾਰਮ ਤੇ ਦਿਸਣਗੇ, ਸਾਰਿਆਂ ਨੂੰ ਇਕੱਠੇ ਕਰਾਂਗੇ ਸਾਡੇ ਸਾਰੇ।